ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇਹ ਜਿਹੜਾ ਹਰਮੰਦਰ ਸਾਹਿਬ ਬਣਾਇਆ ਹੋਇਆ ਹੈ, ਇਸੇ ਹਰਮੰਦਰ ਦੇ ਵਿੱਚ ਹੀ ਸਾਨੂੰ ਸਾਡੇ ਅੰਦਰ ਦਾ ਨਕਸ਼ਾ ਦਿੱਤਾ ਹੋਇਆ ਹੈ। ਦਰਬਾਰ ਸਾਹਿਬ ਦੀ ਤਸਵੀਰ ਦੇ ਵਿੱਚ ਕਿਹੜਾ ਗਿਆਨ ਦਿੱਤਾ ਹੋਇਆ ਹੈ? ਮਨ ਦਾ ਗਿਆਨ ਦਿੱਤਾ ਹੋਇਆ ਹੈ, ਪ੍ਰਮਾਤਮਾ ਦੇ ਮਿਲਾਪ ਦਾ ਗਿਆਨ ਦਿੱਤਾ ਹੋਇਆ ਹੈ। ਜਿਹੜਾ ਗੁਰਬਾਣੀ ਦਾ ਫਰਮਾਨ ਹੈ ਕਿ ਹਰਮੰਦਰ ਜਿਹੜਾ ਹੈ ਉਹ ਤੁਹਾਡਾ ਸਰੀਰ ਹੈ। ਸੋ ਕਿਵੇਂ ਹੈ ਸਰੀਰ? ਇੱਥੇ ਕਿਹੜੇ ਸਰੀਰ ਦਾ ਨਕਸ਼ਾ ਦਿੱਤਾ? ਹੁਣ ਇਹਦੇ ਵਿੱਚ ਸਾਡਾ ਮਨ ਕੀ ਹੈ? ਆਹ ਆ ਸਾਡਾ ਮਨ ਪਿਆਰਿਓ, ਇਹਨੂੰ ਆਪਾਂ ਨਾਲ ਨਾਲ ਸਰੀਰ ਦੇ ਹਿਸਾਬ ਨਾਲ ਸਮਝੀ ਜਾਣਾ। ਇੱਧਰ ਸਾਡਾ ਸਰੀਰ ਹੈ, ਇੱਧਰ ਨਕਸ਼ਾ ਆ, ਇਹ ਸਾਡਾ ਮਨ ਹੈ। ਇਹ ਜਿਹੜਾ ਤੁਹਾਨੂੰ ਸਰੋਵਰ ਨਜ਼ਰ ਆ ਰਿਹਾ ਹੈ, ਇਹ ਅੰਮ੍ਰਿਤ ਸਰੋਵਰ, ਪਰ ਕਿੰਨਾਂ ਦੇ ਵਾਸਤੇ? ਗੁਰਮੁਖਾਂ ਦੇ ਵਾਸਤੇ। ਜਿਹੜੇ ਗੁਰਮੁਖ ਪਰਮੇਸ਼ਰ ਨੂੰ ਮਿਲੇ ਹੋਏ ਆ, ਜਿਹੜੇ ਮਾਲਕ ਨੂੰ ਮਿਲੇ ਹੋਏ ਆ, ਉਹਨਾਂ ਵਾਸਤੇ। ਜਿਹੜੇ ਪਰਮੇਸ਼ਰ ਨੂੰ ਨਹੀਂ ਮਿਲੇ ਹੋਏ, ਉਹਨਾਂ ਵਾਸਤੇ ਇਹ ਭਵ ਸਾਗਰ ਹੈ ਜਿਹੜਾ ਮਨ ਨੇ ਪਾਰ ਕਰਨਾ ਹੈ। ਜੋ ਆ ਜਿਹੜਾ ਸੱਜਾ ਦਰਵਾਜ਼ਾ ਹੈ, ਸਾਡਾ ਸੱਜਾ ਪਾਸਾ, ਇੱਧਰ ਵਾਲਾ ਪਾਸਾ ਸਾਡੇ ਮਨ ਦਾ, ਇਹਨੂੰ ਆਪਾਂ ਕਹਿੰਦੇ ਆ ਤਮੋ ਗੁਣ। ਖੱਬਾ ਪਾਸਾ ਹੈ ਸਾਡਾ ਰਜੋ ਗੁਣ, ਇਹਨੂੰ ਆਪਾਂ ਕਹਿੰਦੇ ਆ ਸਤੋ ਗੁਣ। ਜਿੱਧਰ ਸਾਡਾ ਲੰਗਰ ਹਾਲ ਬਣਿਆ ਹੋਇਆ, ਲੰਗਰ ਚੱਲਦਾ ਹੋਇਆ। ਇੱਕ ਨਾ ਸਾਡੇ ਕੋਲ ਹੋਰ ਨਕਸ਼ਾ ਆ ਤਰਨਤਾਰਨ ਸਾਹਿਬ ਦਾ। ਤੁਸੀਂ ਜੇ ਤਰਨਤਾਰਨ ਸਾਹਿਬ ਉੱਥੇ ਜਾ ਕੇ ਦੇਖਿਆ ਹੋਊਗਾ, ਉਹਦੇ ਵਿੱਚ ਕੀ ਕੀਤਾ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਨੂੰ ਸਮਝਾਉਂਦੀ ਹੈ ਕਿ ਹਰ ਮੰਦਰ ਇਹੋ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਮਹਾਰਾਜ ਕਹਿੰਦੇ ਆ ਤੁਹਾਡਾ ਜਿਹੜਾ ਸਰੀਰ ਹੈ ਨਾ, ਇਹੀ ਹਰੀ ਦਾ ਮੰਦਰ ਹੈ। ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇਹ ਜਿਹੜਾ ਹਰਮੰਦਰ ਸਾਹਿਬ ਬਣਾਇਆ ਹੋਇਆ ਹੈ, ਦਰਬਾਰ ਸਾਹਿਬ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਜਿਹੜਾ, ਜਿੱਥੇ ਅਕਸਰ ਹੀ ਆਪਾਂ ਦਰਸ਼ਨ ਦੀਦਾਰੇ ਕਰਨ ਜਾਂਦੇ ਹਾਂ, ਇਸੇ ਹਰਮੰਦਰ ਦੇ ਵਿੱਚ ਹੀ ਸਾਨੂੰ ਸਾਡੇ ਅੰਦਰ ਦਾ ਨਕਸ਼ਾ ਦਿੱਤਾ ਹੋਇਆ ਹੈ। ਅੱਜ ਦੀ ਵੀਡੀਓ ਵਿੱਚ ਪਿਆਰਿਓ ਆਪਾਂ ਇਸੇ ਚੀਜ਼ ਨੂੰ ਵਿਚਾਰਾਂਗੇ ਕਿ ਸਾਨੂੰ ਇਸ ਦਰਬਾਰ ਸਾਹਿਬ ਦੀ ਤਸਵੀਰ ਦੇ ਵਿੱਚ ਕਿਹੜਾ ਗਿਆਨ ਦਿੱਤਾ ਹੋਇਆ ਹੈ। ਮਨ ਦਾ ਗਿਆਨ ਦਿੱਤਾ ਹੋਇਆ ਹੈ, ਪ੍ਰਮਾਤਮਾ ਦੇ ਮਿਲਾਪ ਦਾ ਗਿਆਨ ਦਿੱਤਾ ਹੋਇਆ ਹੈ। ਇਹਨੂੰ ਆਪਾਂ ਜਿੰਨੀ ਕੁ ਮਾਲਕ ਨੇ ਸੋਝੀ ਸਾਨੂੰ ਦਿੱਤੀ ਹੈ, ਉਸ ਹਿਸਾਬ ਨਾਲ ਵਿਚਾਰਨ ਦੀ ਕੋਸ਼ਿਸ਼ ਕਰਾਂਗੇ।
ਜਿਹੜਾ ਗੁਰਬਾਣੀ ਦਾ ਫਰਮਾਨ ਹੈ ਕਿ ਹਰਮੰਦਰ ਜਿਹੜਾ ਹੈ ਉਹ ਤੁਹਾਡਾ ਸਰੀਰ ਹੈ। ਸੋ ਕਿਵੇਂ ਹੈ ਸਰੀਰ? ਇੱਥੇ ਕਿਹੜੇ ਸਰੀਰ ਦਾ ਨਕਸ਼ਾ ਦਿੱਤਾ, ਆਪਾਂ ਇਹਨੂੰ ਇੱਕ ਇੱਕ ਪੁਆਇੰਟ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਸੋ ਪਿਆਰਿਓ, ਇਹ ਕੋਈ ਸਾਡਾ ਗਿਆਨ ਨਹੀਂ ਹੈ, ਸਾਡਾ ਕੋਈ ਨਿੱਜੀ ਗਿਆਨ ਨਹੀਂ ਹੈ। ਆਪਾਂ ਵੀ ਜਦੋਂ ਅਭਿਆਸ ਕੀਤਾ, ਪ੍ਰੈਕਟੀਕਲ ਕੀਤਾ ਤੇ ਸਾਨੂੰ ਇਹ ਗੱਲਾਂ ਸਮਝ ਆਈਆਂ ਨੇ। ਆਪਾਂ ਕੋਈ ਗਿਆਨੀ ਨਹੀਂ ਆ। ਜਿਉਂ ਜਿਉਂ ਆਪਾਂ ਅਭਿਆਸ ਕਰਦੇ ਹਾਂ, ਪ੍ਰੈਕਟੀਕਲ ਕਰਦੇ ਹਾਂ, ਮਾਲਕ ਵਾਲੇ ਪਾਸੇ ਆਪਣੇ ਕਦਮ ਵਧਾਉਂਦੇ ਹਾਂ, ਆਪਣੇ ਆਪ ਹੀ ਗਿਆਨ ਸਾਨੂੰ ਮਾਲਕ ਜਿਹੜਾ ਫਿਰ ਉਹ ਬਖਸ਼ਣਾ ਸ਼ੁਰੂ ਕਰ ਦਿੰਦਾ ਹੈ। ਸੋ ਇਸ ਕਰਕੇ ਪਰਮੇਸ਼ਰ ਦਾ ਗਿਆਨ ਹੈ, ਗੁਰ ਦਾ ਗਿਆਨ ਹੈ ਜਿਹੜਾ ਆਪਾਂ ਵੀਡੀਓਜ਼ ਦੇ ਵਿੱਚ ਦੱਸਦੇ ਹਾਂ। ਸੋ ਆਓ ਆਪਾਂ ਸਮਝੀਏ। ਦੇਖੋ ਪਿਆਰਿਓ, ਹਰਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਆ। ਇੱਕ ਇੱਧਰ, ਦੂਸਰਾ ਇੱਧਰ, ਤੀਸਰਾ ਤੇ ਇੱਧਰ ਚੌਥਾ ਦਰਵਾਜ਼ਾ, ਜਿਹੜਾ ਸਾਨੂੰ ਪਤਾ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਵੀ ਸਾਨੂੰ ਸਾਡੇ ਮਨ ਦੀਆਂ ਚਾਰ ਅਵਸਥਾਵਾਂ ਦੱਸੀਆਂ ਨੇ। ਇੱਕ ਆਪਾਂ ਪੜ੍ਹਦੇ ਹਾਂ ਰਜੋਗੁਣ, ਤਮੋਗੁਣ, ਸਤੋਗੁਣ ਤੇ ਚੌਥੀ ਫਿਰ ਅਵਸਥਾ ਹੈ ਜਿਹਨੂੰ ਆਪਾਂ ਤੁਰੀਆ ਅਵਸਥਾ ਕਹਿੰਦੇ ਆ, ਚੌਥਾ ਪਦ ਕਹਿੰਦੇ ਆ। ਹੁਣ ਇਹਦੇ ਵਿੱਚ ਸਾਡਾ ਮਨ ਕੀ ਹੈ? ਆ ਸਾਡਾ ਮਨ ਪਿਆਰਿਓ। ਇਹਨੂੰ ਆਪਾਂ ਨਾਲ ਨਾਲ ਸਰੀਰ ਦੇ ਹਿਸਾਬ ਨਾਲ ਸਮਝੀ ਜਾਣਾ। ਇੱਧਰ ਸਾਡਾ ਸਰੀਰ ਹੈ, ਇੱਧਰ ਨਕਸ਼ਾ ਆ, ਇਹ ਸਾਡਾ ਮਨ ਹੈ। ਤੇ ਗੁਰਬਾਣੀ ਦੇ ਅਕੋਰਡਿੰਗ ਸਾਡਾ ਮਨ ਕਿੱਥੇ ਆ? ਇਹ ਦੋਨਾਂ ਨੇਤਰਾਂ ਦੇ ਵਿੱਚ ਇੱਥੇ ਬੈਠਾ ਹੋਇਆ, ਜਿਹਨੂੰ ਮਹਾਰਾਜ ਦੀ ਬਾਣੀ ਕਹਿੰਦੀ ਹੈ, ਇਹ ਨੇਤਰੋ ਮੇਰਿਓ ਹਰ ਤੁਮੈ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਇਹ ਸਾਡਾ ਮਨ ਆ। ਇਹ ਜਿਹੜਾ ਤੁਹਾਨੂੰ ਸਰੋਵਰ ਨਜ਼ਰ ਆ ਰਿਹਾ ਹੈ, ਇਹ ਹੈ ਅੰਮ੍ਰਿਤ ਸਰੋਵਰ। ਪਰ ਕਿੰਨਾਂ ਦੇ ਵਾਸਤੇ? ਗੁਰਮੁਖਾਂ ਦੇ ਵਾਸਤੇ। ਜਿਹੜੇ ਗੁਰਮੁਖ ਪਰਮੇਸ਼ਰ ਨੂੰ ਮਿਲੇ ਹੋਏ ਆ, ਜਿਹੜੇ ਮਾਲਕ ਨੂੰ ਮਿਲੇ ਹੋਏ ਆ, ਉਹਨਾਂ ਵਾਸਤੇ। ਜਿਹੜੇ ਪਰਮੇਸ਼ਰ ਨੂੰ ਨਹੀਂ ਮਿਲੇ ਹੋਏ, ਉਹਨਾਂ ਵਾਸਤੇ ਇਹ ਭਵਸਾਗਰ ਹੈ ਜਿਹੜਾ ਮਨ ਨੇ ਪਾਰ ਕਰਨਾ ਹੈ। ਇੱਥੇ ਮਾਲਕ ਨੇ ਸਾਡੇ ਮਨ ਨੂੰ ਇਹਦੇ ਵਿੱਚ ਰੱਖਿਆ ਹੋਇਆ ਹੈ। ਹੁਣ ਇਹਨੂੰ ਧਿਆਨ ਨਾਲ ਸਮਝੋ। ਆਹ ਜਿਹੜਾ ਸੱਜਾ ਦਰਵਾਜ਼ਾ ਹੈ, ਸਾਡਾ ਸੱਜਾ ਪਾਸਾ, ਇੱਧਰ ਵਾਲਾ ਪਾਸਾ ਸਾਡੇ ਮਨ ਦਾ, ਇਹਨੂੰ ਆਪਾਂ ਕਹਿੰਦੇ ਆ ਤਮੋ ਗੁਣ। ਖੱਬਾ ਪਾਸਾ ਹੈ ਸਾਡਾ ਰਜੋ ਗੁਣ। ਇਹ ਹੈ ਸਾਡਾ ਵਿਚਕਾਰ ਵਾਲਾ ਪਾਸਾ, ਕਿਉਂਕਿ ਇਹ ਸੈਂਟਰ 'ਚ ਇੱਥੇ ਨਹੀਂ ਸੀ ਬਣ ਸਕਦਾ, ਇਸ ਕਰਕੇ ਇਹਨੂੰ ਇੱਥੇ ਬਣਾ ਦਿੱਤਾ। ਜੇ ਇੱਥੇ ਬਣਾਉਂਦੇ ਫਿਰ ਇਹ ਵਿੱਚ ਚਲੇ ਜਾਣਾ ਸੀ ਸਰੋਵਰ ਦੇ। ਇਹ ਸਾਡਾ ਸੈਂਟਰ ਵਾਲਾ ਪਾਸਾ ਹੈ, ਜਿਹੜੇ ਅਭਿਆਸੀ ਜੀਵ ਨੇ ਉਹਨਾਂ ਨੂੰ ਪਤਾ। ਇਹਨੂੰ ਆਪਾਂ ਕਹਿੰਦੇ ਆ ਸਤੋਗੁਣ, ਜਿੱਧਰ ਸਾਡਾ ਲੰਗਰ ਹਾਲ ਬਣਿਆ ਹੋਇਆ, ਲੰਗਰ ਚੱਲਦਾ ਹੋਇਆ, ਇਹ ਸਤੋਗੁਣ ਦੇ ਵਿੱਚ ਆ ਜਾਂਦਾ ਹੈ। ਹੁਣ ਆਪਾਂ ਜਿੱਧਰੋਂ ਵੀ ਐਂਟਰ ਕਰਦੇ ਹਾਂ, ਖੱਬੇ ਪਾਸੇ ਨੂੰ ਚੱਲਦੇ ਹਾਂ। ਸਾਡਾ ਜਿਹੜਾ ਧਿਆਨ ਦਾ ਮਾਰਗ ਹੈ, ਉਹ ਵੀ ਖੱਬੇ ਪਾਸੇ ਦਾ ਹੀ ਹੈ।
ਇੱਥੇ ਜਿਹੜਾ ਹੈ ਇਹ ਅਕਾਲ ਤਖਤ ਸਾਹਿਬ ਆ, ਪਰਮੇਸ਼ਰ। ਇਹ ਸਾਡਾ ਮਨ ਆ। ਇੱਥੇ ਅਕਾਲ ਹੈ, ਅਕਾਲ ਦਾ ਤਖਤ ਭਾਵ ਕਿ ਪਰਮੇਸ਼ਰ, ਜਿਹਨੂੰ ਮਹਾਰਾਜ ਦੀ ਬਾਣੀ ਕਹਿੰਦੀ ਹੈ ਪਰਮੇਸ਼ਰ ਕਿੱਥੇ ਵਸਦਾ। ਆਪਾਂ ਗੁਰਬਾਣੀ ਦੇ ਵਿੱਚ ਵੀ ਪੜ੍ਹਦੇ ਹਾਂ, ਸਦ ਹੀ ਨੇੜੇ ਦੂਰ ਨਾ ਜਾਣੋ, ਗੁਰ ਕੈ ਸ਼ਬਦ ਨਜ਼ੀਕ ਪਛਾਣੋ। ਜਾਂ ਆਪਾਂ ਬਾਣੀ 'ਚ ਸ਼ਬਦ ਪੜ੍ਹਦੇ ਹਾਂ, ਵੱਡਾ ਸਾਹਿਬ ਉੱਚਾ ਥਾਉ। ਪਰਮੇਸ਼ਰ ਕਿੱਥੇ ਵਸਦਾ? ਸਾਡੇ ਉੱਚੇ ਥਾਂ ਦੇ ਉੱਤੇ, ਮਸਤਕ ਦੇ ਉੱਤੇ, ਜਿਹੜਾ ਆਪਾਂ ਧਿਆਨ ਮਾਰਗ ਦੇ ਰਾਹੀਂ ਉੱਥੇ ਪਰਮੇਸ਼ਰ ਤੱਕ ਪਹੁੰਚਣਾ ਹੁੰਦਾ ਹੈ। ਇਹ ਵੀ ਉੱਚੇ ਥਾਂ ਦੇ ਉੱਤੇ ਹੈ ਅਕਾਲ ਤਖਤ ਸਾਹਿਬ, ਜਿਹੜਾ ਅਕਾਲ ਦਾ ਤਖਤ ਆ। ਹੁਣ ਮਹਾਰਾਜ ਦੀ ਬਾਣੀ ਨੇ ਦੇਖੋ ਸਾਡੇ ਮਨ ਨੂੰ ਸਮਝਾਇਆ। ਦੇਖੋ ਹੁਣ ਇਹ ਸਾਡਾ ਮਨ ਆ, ਇਹਦਾ ਮਕਸਦ ਕੀ ਹੈ? ਇਹਨੂੰ ਮਿਲਣਾ, ਜਿਹੜਾ ਸਾਡੀ ਜ਼ਿੰਦਗੀ ਦਾ ਮਕਸਦ ਹੈ, ਜਿਹਨੂੰ ਆਪਾਂ ਪੜ੍ਹਦੇ ਹਾਂ ਬਾਣੀ ਦੇ ਵਿੱਚ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਪਰਮੇਸ਼ਰ ਨੂੰ ਮਿਲਣ ਦੀ ਵਾਰੀ। ਸ਼ਬਦਾਂ ਦੇ ਰਾਹੀਂ ਸਾਨੂੰ ਹਰਮਿੰਦਰ ਸਾਹਿਬ ਦੇ ਵਿੱਚ ਵੀ ਸਾਨੂੰ ਨਕਸ਼ਾ ਦੇ ਦਿੱਤਾ ਹੈ ਤੇ ਗੁਰਬਾਣੀ ਦੇ ਵਿੱਚ ਸਾਨੂੰ ਸ਼ਬਦਾਂ ਦੇ ਰਾਹੀਂ ਸਮਝਾ ਦਿੱਤਾ ਕਿ ਪਰਮੇਸ਼ਰ ਕਿੱਥੇ ਹੈ? ਹਾਜ਼ਰਾ ਹਜ਼ੂਰ। ਹਾਜ਼ਰਾ ਹਜ਼ੂਰ ਕਿ ਸਾਡੇ ਸਾਹਮਣੇ, ਜਿਹਨੂੰ ਆਪਾਂ ਬਾਣੀ 'ਚ ਪੜ੍ਹਦੇ ਹਾਂ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ, ਜ਼ਮੀਨ ਜਬਾ ਕੇ ਵੇਖਿਆ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾੜ ਹੈ, ਨਾ ਘਾਟ ਬਾੜ ਹੋਤ ਹੈ। ਇਹ ਸਾਡੇ ਸਾਹਮਣੇ ਪਰਮੇਸ਼ਰ ਹੈ। ਹੁਣ ਇੱਥੇ ਵੇਖੋ ਮਹਾਰਾਜ ਨੇ ਸਾਨੂੰ ਕਿੱਡਾ ਸੋਹਣਾ ਵੇਖੋ ਤਰੀਕਾ ਸਮਝਾਇਆ। ਅਸਲ ਦੇ ਵਿੱਚ ਜਿਹੜਾ ਜੀਵ ਇੱਥੇ ਹੈ, ਜਿੱਦਾਂ ਮੰਨ ਲਓ ਆਪਾਂ ਹੁਣ ਇੱਥੇ ਮੱਥਾ ਟੇਕਣ ਜਾਂਦੇ ਹਾਂ, ਇੱਥੋਂ ਐਂਟਰ ਕਰਦੇ ਹਾਂ, ਇੱਧਰੋਂ ਆਪਾਂ ਨਿਕਲ ਕੇ ਇੱਥੇ ਜਾ ਕੇ ਮੱਥਾ ਟੇਕ ਕੇ ਵਾਪਸ ਫਿਰ ਇਸ ਰਸਤੇ ਰਾਹੀਂ ਬਾਹਰ ਨਿਕਲਦੇ ਹਾਂ। ਜੇ ਗੁਰੂ ਅਰਜਨ ਪਾਤਸ਼ਾਹ ਚਾਹੁੰਦੇ ਇੱਧਰੋਂ ਦੀ ਵੀ ਰਸਤਾ ਬਣਾ ਸਕਦੇ ਸੀ ਅੰਦਰ ਆਉਣ ਦਾ, ਇੱਧਰੋਂ ਦੀ ਵੀ ਐਂਟਰੀ ਕਰਾ ਸਕਦੇ ਸੀ, ਇੱਧਰ ਨੂੰ ਵੀ ਐਂਟਰੀ ਕਰਾ ਸਕਦੇ ਸੀ, ਕਿਸੇ ਪਾਸੇ ਵੀ ਰਸਤਾ ਬਣ ਸਕਦਾ ਸੀ। ਪਰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਾਨੂੰ ਇਹੀ ਰਸਤਾ ਕਿਉਂ ਬਣਾ ਕੇ ਦੱਸਿਆ? ਤੁਸੀਂ ਜੇ ਇੱਥੇ ਹੋ, ਮੰਨ ਲਓ ਇੱਥੇ ਹੋ, ਤੁਸੀਂ ਮੱਥਾ ਟੇਕਣ ਗਏ ਹੋ, ਨਮਸਕਾਰ ਕਰਨ ਗਏ ਹੋ, ਤੁਹਾਡੇ ਕੋਲ ਇੱਕੋ ਹੀ ਰਸਤਾ ਆ, ਆਹ ਵਾਲਾ ਬਾਹਰ ਨਿਕਲਣ ਦਾ। ਹੁਣ ਮੰਨ ਲਓ ਜੇ ਕੋਈ ਬੰਦਾ ਆਖੇ ਕਿ ਮੈਂ ਇੱਧਰ ਨੂੰ ਚਲੇ ਜਾਂਦਾ, ਇੱਥੇ ਵੀ ਡੁੱਬੂਗਾ ਵਿੱਚ ਇਹਦੇ। ਜੇ ਕੋਈ ਆਖੇ ਮੈਂ ਇੱਧਰ ਨੂੰ ਨਿਕਲ ਜਾਂਦਾ ਬਾਹਰ, ਇੱਥੇ ਵੀ ਡੁੱਬੂਗਾ। ਜੇ ਕੋਈ ਆਖੇ ਮੈਂ ਇੱਧਰ ਨੂੰ ਨਿਕਲ ਜਾਂਦਾ ਬਾਹਰ, ਇੱਧਰ ਵੀ ਡੁੱਬੇਗਾ। ਇਹਦੇ ਕੋਲ ਇੱਕੋ ਹੀ ਆਪਸ਼ਨ ਆ, ਇਸ ਰਸਤੇ ਥਾਈਂ ਜਾਣਾ ਪੈਣਾ। ਇਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਆ, ਏਹੜ ਤੇਹੜ ਛੱਡ ਤੂੰ ਗੁਰ ਕਾ ਸ਼ਬਦ ਪਛਾਣ। ਜਾਂ ਆਪਾਂ ਨੂੰ ਮਹਾਰਾਜ ਦੀ ਬਾਣੀ ਦਾ ਸ਼ਬਦ ਪੜ੍ਹਦੇ ਆ, ਇੱਕ ਬਾਣੀ 'ਚ ਆਪਾਂ ਸ਼ਬਦ ਪੜ੍ਹਦੇ ਆ, ਕੋਈ ਆਵੈ ਸੰਤੋ ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ। ਇਹ ਸਾਡਾ ਮਾਰਗ ਹੈ। ਕੋਈ ਵੀ ਜੀਵ ਜਿਹਨੇ ਇੱਥੋਂ ਬਾਹਰ ਨਿਕਲਣਾ ਆ, ਉਹਨੂੰ ਅਕਾਲ ਤਖਤ ਸਾਹਿਬ ਵਾਲੇ ਰਸਤੇ ਤੇ ਹੀ ਜਾਣਾ ਪਏਗਾ। ਇਹ ਰਸਤਾ ਤੁਹਾਡਾ ਕਿੱਥੇ ਜਾਂਦਾ ਹੈ? ਸਿੱਧਾ ਅਕਾਲ ਤਖਤ ਸਾਹਿਬ ਦੇ ਬੂਹੇ ਤੇ ਜਾ ਕੇ ਨਿਕਲਦਾ ਹੈ। ਕਹਿਣ ਦਾ ਭਾਵ ਪਤਾ ਕੀ ਹੈ ਪਿਆਰਿਓ, ਸਾਡੇ ਕੋਲ ਸਿਰਫ ਇੱਕੋ ਹੀ ਰਸਤਾ ਆ ਪਰਮਾਤਮਾ ਦਾ। ਜੇ ਤੁਸੀਂ ਇਸ ਭਵ ਸਾਗਰ ਚੋਂ ਬਾਹਰ ਨਿਕਲਣਾ ਚਾਹੁੰਦੇ ਹੋ, ਇਸ ਜੰਜਾਲ ਚੋਂ ਬਾਹਰ ਨਿਕਲਣਾ ਚਾਹੁੰਦੇ ਹੋ, ਤੁਸੀਂ ਜੋ ਮਰਜ਼ੀ ਕਰ ਲਓ, ਤੁਹਾਨੂੰ ਅਕਾਲ ਤਖਤ ਵਾਲੇ ਰਸਤੇ ਤੇ ਹੀ ਚੱਲਣਾ ਪੈਣਾ ਹੈ।
ਜਿਹਨੂੰ ਮਹਾਰਾਜ ਦੀ ਬਾਣੀ ਕਹਿੰਦੀ ਆਪਾਂ ਨਹੀਂ ਚੱਲਦੇ ਤੇ ਆਪਾਂ ਮਹਾਰਾਜ ਦਾ ਬਾਣੀ ਸ਼ਬਦ ਪੜ੍ਹਦੇ ਆ, ਪੰਥਾ ਪ੍ਰੇਮ ਨਾ ਜਾਣੀ ਭੂਲੀ ਫਿਰੇ ਗਵਾਰ। ਮਹਾਰਾਜ ਕਹਿੰਦੇ ਕਿਉਂ ਭੁੱਲਿਆ ਫਿਰਦਾ ਭਾਈ, ਪ੍ਰੇਮ ਦੇ ਰਸਤੇ ਨੂੰ ਸਮਝ, ਆਹ ਰਸਤਾ ਆ ਪਰਮੇਸ਼ਰ ਦਾ। ਹੁਣ ਆਪਾਂ ਇੱਥੇ ਬੈਠੇ ਆ, ਸਾਡਾ ਮਨ ਇੱਥੇ ਆ, ਇੱਥੇ ਸਾਡੇ ਸਾਹਮਣੇ ਪਰਮੇਸ਼ਰ ਹੈ, ਜਿਹੜਾ ਆਪਾਂ ਧਿਆਨ ਦੇ ਵਿੱਚ ਧਿਆਨ ਦੇ ਮਾਰਗ ਤੇ ਸਮਝਦੇ ਆ। ਜੋ ਮਰਜ਼ੀ ਕਰ ਲਓ, ਮਹਾਰਾਜ ਕਹਿੰਦੇ ਆ ਭਾਈ ਤੈਨੂੰ ਇਸ ਰਸਤੇ ਤੇ ਉਸ ਪਰਮੇਸ਼ਰ ਨਾਲ ਮਿਲਾਪ ਕਰਨਾ ਪੈਣਾ ਆ। ਮਨ ਕੀ ਕਰਦਾ, ਆਪਣੇ ਸਵਾਸ ਇਹਨਾਂ ਤਿੰਨਾਂ ਹੱਟਾਂ ਦੇ ਉੱਤੇ ਖਰਚ ਕਰਦਾ, ਜਿਹਨੂੰ ਮਹਾਰਾਜ ਦੀ ਬਾਣੀ ਕਹਿੰਦੀ ਹੈ ਤਿਹੱਟੜੇ ਬਾਜ਼ਾਰ ਸੌਦਾ ਕਰਨ ਵਣਜਾਰਿਆ। ਕਦੀ ਚਲਾ ਜਾਂਦਾ ਤਮੋ ਗੁਣ ਦੇ ਉੱਤੇ, ਕਦੀ ਚਲਾ ਜਾਂਦਾ ਹੈ ਰਜੋ ਗੁਣ ਦੇ ਉੱਤੇ, ਕਦੀ ਚਲਾ ਜਾਂਦਾ ਸਤੋ ਗੁਣ ਦੇ ਉੱਤੇ। ਜੇ ਇਹ ਇਹਨਾਂ ਤਿੰਨਾਂ ਹੱਟਾਂ ਤੇ ਆਪਣੇ ਸਵਾਸ ਖਰਚਦਾ ਰਿਹਾ, ਇਸ ਰਸਤੇ ਦੀ ਪਹਿਚਾਣ ਨਾ ਕੀਤੀ, ਤੇ ਮਹਾਰਾਜ ਦੀ ਬਾਣੀ ਕਹਿੰਦੀ ਹੈ ਫਿਰ ਤੂੰ ਡੁੱਬੇਗਾ ਭਾਈ। ਮਹਾਰਾਜ ਕਹਿੰਦੇ ਆ ਖਸਮ ਛੋੜ ਦੂਜੇ ਲਾਗੇ, ਮਹਾਰਾਜ ਕਹਿੰਦੇ ਆ ਡੂਬੇ ਸੇ ਵਣਜਾਰਿਆ। ਮਹਾਰਾਜ ਇਸ ਮਨ ਨੂੰ ਸਮਝਾਉਂਦੇ ਆ ਭਾਈ ਤੂੰ ਉਸ ਖਸਮ ਨੂੰ ਛੱਡ ਕੇ, ਇਸ ਰਸਤੇ ਨੂੰ ਛੱਡ ਕੇ ਜਿੰਨਾ ਮਰਜ਼ੀ ਇੱਧਰ ਆਪਣੇ ਸਵਾਸ ਖਰਚੀ ਜਾ। ਮਹਾਰਾਜ ਕਹਿੰਦੇ ਇੱਧਰ ਰਸਤਾ ਕੋਈ ਨਹੀਂ ਹੈ, ਸਿਵਾਏ ਡੁੱਬਣ ਤੋਂ ਕੋਈ ਰਾਹ ਨਹੀਂ ਹੈ ਤੇਰੇ ਕੋਲ। ਇਹ ਡੁੱਬਣ ਦਾ ਮਤਲਬ ਇਹ ਹੈ 84 ਲੱਖ ਜੂਨ। ਇਹ ਜਿੰਨਾ ਵੀ ਹੈ ਨਾ ਪਿਆਰਿਓ, ਇਹ ਹੈ 84 ਲੱਖ ਜੂਨ। ਇਹਦੇ ਵਿੱਚ ਜਿੰਨਾ ਵੀ ਤੁਸੀਂ ਇਸ ਦਾਇਰੇ ਦੇ ਵਿੱਚ ਘੁੰਮਦੇ ਰਹੋਗੇ, ਇਸ ਰਸਤੇ ਤੇ ਨਹੀਂ ਚੱਲੋਗੇ, ਇਸ ਰਸਤੇ ਤੋਂ ਨਿਕਲ ਕੇ ਇੱਧਰੋਂ ਬਾਹਰ ਨਹੀਂ ਨਿਕਲਦੇ, ਤੁਸੀਂ ਇਸ ਦਾਇਰੇ ਦੇ ਵਿੱਚ ਹੀ ਰਹੋਗੇ, ਇੱਧਰ ਆਪਣੇ ਸਵਾਸ ਖਰਚਦੇ ਰਹੋਗੇ, ਤੁਸੀਂ 84 ਲੱਖ ਜੂਨਾਂ ਦੇ ਵਿੱਚ ਹੋ। ਇੱਕ ਨਾ ਸਾਡੇ ਕੋਲ ਹੋਰ ਨਕਸ਼ਾ ਆ ਤਰਨਤਾਰਨ ਸਾਹਿਬ ਦਾ। ਤੁਸੀਂ ਜੇ ਤਰਨਤਾਰਨ ਸਾਹਿਬ ਉੱਥੇ ਜਾ ਕੇ ਦੇਖਿਆ ਹੋਊਗਾ, ਉਹਦੇ ਵਿੱਚ ਕੀ ਕੀਤਾ ਆ ਗੁਰੂ ਸਾਹਿਬਾਨਾਂ ਨੇ, ਆਹ ਜਿਹੜਾ ਵਾ ਨਾ ਨਮਸਕਾਰ ਜਿੱਥੇ ਆਪਾਂ ਅੰਦਰ ਕਰਦੇ ਆ, ਉਹ ਸਰੋਵਰ ਤੋਂ ਬਾਹਰ ਬਣਾਇਆ। ਹਰਮਿੰਦਰ ਸਾਹਿਬ ਵਾਲਾ ਸਰੋਵਰ ਦੇ ਵਿੱਚ ਆ, ਤਰਨਤਾਰਨ ਸਾਹਿਬ ਵਾਲਾ ਜਿਹੜਾ ਆ ਉਹ ਸਰੋਵਰ ਤੋਂ ਬਾਹਰ ਹੈ। ਉਹਦਾ ਮਤਲਬ ਕੀ ਹੈ, ਜਿਹੜਾ ਮਨ ਇਸ ਰਸਤੇ ਤੇ ਚੱਲ ਕੇ ਇੱਥੋਂ ਬਾਹਰ ਨਿਕਲ ਗਿਆ, ਉਹ ਤਰਨ ਤਾਰਨ ਦੀ ਅਵਸਥਾ ਤੇ ਪਹੁੰਚ ਜਾਂਦਾ ਹੈ। ਤਰਨ ਦਾ ਮਤਲਬ ਆਪ ਵੀ ਤਰ ਗਿਆ, ਤਾਰਨ ਦਾ ਮਤਲਬ ਕਿ ਉਹਨੂੰ ਹੁਣ ਮਾਲਕ ਨੇ ਇਹ ਗਿਆਨ ਦੇ ਦਿੱਤਾ ਹੈ ਕਿ ਉਹ ਦੂਜਿਆਂ ਨੂੰ ਵੀ ਤਾਰ ਸਕਦਾ ਹੈ। ਉਹ ਇਸੇ ਕਰਕੇ ਬਾਹਰ ਰੱਖਿਆ, ਤਾਂ ਹੀ ਬਾਹਰ ਰੱਖਿਆ ਕਿ ਉਹ ਆਪ ਵੀ ਤਰ ਗਿਆ ਤੇ ਦੂਜਿਆਂ ਨੂੰ ਵੀ ਤਾਰੇਗਾ। ਇਹ ਅਜੇ ਤਰਿਆ ਨਹੀਂ ਹੈ। ਇਹ ਮਹਾਰਾਜ ਨੇ ਦੱਸਿਆ ਵੀ ਇਹਨੇ ਗਿਆਨ ਲੈ ਕੇ ਤਰਨਾ ਹੁੰਦਾ ਹੈ। ਸੋ ਨਿਕਲਣ ਦਾ ਕੀ ਰਸਤਾ ਹੈ? ਆਹ ਇੱਕ ਰਸਤਾ ਹੈ ਜਿਸ ਰਸਤੇ ਤੇ ਚੱਲ ਕੇ ਆਪਾਂ ਬਾਹਰ ਨਿਕਲਣਾ ਹੁੰਦਾ ਹੈ। ਜਿੰਨਾ ਚਿਰ ਤੱਕ ਸਾਨੂੰ ਪਿਆਰਿਓ ਇਸ ਰਸਤੇ ਦਾ ਭੇਤ ਨਹੀਂ ਆਉਂਦਾ, ਓਨਾ ਚਿਰ ਤੱਕ ਆਪਾਂ ਬਾਹਰ ਨਹੀਂ ਨਿਕਲ ਸਕਦੇ ਆ। ਸੋ ਸਾਡੇ ਮਨ ਦੇ ਕੋਲ ਇੱਕੋ ਹੀ ਇੱਕ ਰਸਤਾ ਹੈ ਪਿਆਰਿਓ, ਆਪਾਂ ਸੰਸਾਰ ਦੇ ਵਿੱਚ ਜੋ ਮਰਜ਼ੀ ਕਰੀ ਜਾਈਏ, ਜਿੰਨੇ ਮਰਜ਼ੀ ਸੰਸਾਰੀ ਕੰਮਾਂ ਮਨ ਜੋ ਮਰਜ਼ੀ ਕਰੀ ਜਾਵੇ ਆ, ਜਿੰਨਾ ਚਿਰ ਤੱਕ ਮਨ ਇਸ ਰਸਤੇ ਦੀ ਪਹਿਚਾਣ ਨਹੀਂ ਕਰੇਗਾ, ਉਹ ਨਹੀਂ ਨਿਕਲ ਸਕਦਾ। ਸੋ ਸੰਸਾਰੀ ਤੌਰ ਦੇ ਉੱਤੇ ਵੀ ਸਾਨੂੰ ਇਹ ਮਨ ਬਣਾ ਕੇ ਚੱਲਣਾ ਪੈਣਾ ਆ ਕਿ ਸਾਡੇ ਕੋਲ ਇੱਕੋ ਇੱਕ ਰਾਹ ਆ ਅਕਾਲ ਤਖਤ ਸਾਹਿਬ ਦਾ। ਅਕਾਲ ਦਾ ਮਤਲਬ ਪਰਮੇਸ਼ਰ ਦਾ ਰਸਤਾ। ਇਸੇ ਕਰਕੇ ਗੁਰੂ ਅਰਜਨ ਪਾਤਸ਼ਾਹ ਨੇ ਸਾਡੇ ਮਨ ਨੂੰ ਸਮਝਾਇਆ ਕਿ ਮਨਾ ਤੂੰ ਸਾਰਾ ਕੁਝ ਛੱਡ ਕੇ ਆਪਣੇ ਮਾਰਗ ਦੀ ਪਹਿਚਾਣ ਕਰ, ਕਿਸ ਤਰ੍ਹਾਂ ਇਸ ਮਾਰਗ ਦੇ ਉੱਤੇ ਚੱਲ ਕੇ ਤੂੰ ਮਾਲਕ ਦੇ ਨਾਲ ਮਿਲਾਪ ਕਰਨਾ ਹੈ। ਹੁਣ ਇਹ ਜਿਹੜੀਆਂ ਤਿੰਨ ਹੱਟਾਂ ਨੇ, ਇਹਨਾਂ ਦੇ ਉੱਤੇ ਆਪਾਂ ਕਿਵੇਂ ਸਵਾਸ ਖਰਚ ਕਰਦੇ ਹਾਂ? ਜਿਵੇਂ ਮੰਨ ਲਓ ਸਾਡੇ ਮਨ ਨੂੰ ਵਿਚਾਰ ਕੌਣ ਦਿੰਦੇ ਨੇ? ਪੰਜ ਵਿਕਾਰ। ਜੇ ਆਪਾਂ ਆਸ਼ਾ ਅਭਿਲਾਸ਼ਾ ਦੇ ਵਿੱਚ ਆ, ਚਿੰਤਾਵਾਂ ਦੇ ਵਿੱਚ ਆ, ਪੈਸੇ ਧੇਲੇ ਦੀ ਫਿਕਰ ਕਰਦੇ ਹਾਂ, ਅਨੇਕਾਂ ਤਰ੍ਹਾਂ ਦੀਆਂ ਚਿੰਤਾਵਾਂ ਕਰਦੇ ਹਾਂ, ਸਾਡਾ ਮਨ ਕੀ ਕਰਦਾ ਹੈ? ਐਸ ਹੱਟ ਦੇ ਉੱਤੇ ਆਪਣੇ ਸਵਾਸ ਖਰਚ ਕਰਦਾ ਹੈ, ਰਜੋ ਹੱਟ ਦੇ ਉੱਤੇ। ਜੇ ਆਪਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਆ, ਕਿਸੇ ਨਾਲ ਈਰਖਾ ਰੱਖਦੇ ਹਾਂ, ਦੁਬਿਧਾ ਰੱਖਦੇ ਹਾਂ, ਦਵੈਸ਼ ਰੱਖਦੇ ਹਾਂ, ਨਿੰਦਿਆ ਚੁਗਲੀ ਕਰਦੇ ਹਾਂ, ਫਿਰ ਆਪਾਂ ਸਵਾਸ ਕਿੱਥੇ ਖਰਚ ਕਰਦੇ ਹਾਂ? ਤਮੋ ਗੁਣ ਦੇ ਉੱਤੇ। ਜੇ ਮੰਨ ਲਓ ਆਪਾਂ ਸਤੋ ਗੁਣ ਦੇ ਉੱਤੇ ਸਵਾਸ ਖਰਚ ਕਰਦੇ ਹਾਂ, ਉਹ ਸਾਨੂੰ ਕਿੱਦਾਂ ਦੇ ਵਿਚਾਰ ਆਉਂਦੇ ਆ? ਜਿਵੇਂ ਮੰਨ ਲਓ ਆਪਾਂ ਦਇਆ ਦੇ ਰਸਤੇ ਤੇ ਚੱਲਦੇ ਹਾਂ, ਧਰਮ ਕਮਾਉਂਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਸੇਵਾ ਕਰਦੇ ਹਾਂ ਆਪਣੇ ਤੌਰ ਦੇ ਉੱਤੇ, ਉਹ ਸਾਰੇ ਸਵਾਸ ਕਿੱਥੇ ਆਪਾਂ ਖਰਚ ਕਰਦੇ ਹਾਂ? ਸਤੋ ਗੁਣ ਦੇ ਉੱਤੇ। ਇਹਨਾਂ ਦੋਨਾਂ ਨਾਲੋਂ ਤੇ ਚੰਗਾ ਆ, ਪਰ ਇੱਥੇ ਵੀ ਮੁਕਤੀ ਨਹੀਂ ਹੈਗੀ, ਇੱਥੇ ਵੀ ਜੂਨਾਂ ਨੇ। ਇਹਦੀਆਂ ਜੂਨਾਂ ਅਲੱਗ ਨੇ, ਇਹਦੀਆਂ ਜੂਨਾਂ ਅਲੱਗ ਨੇ, ਇਹਦੀਆਂ ਜੂਨਾਂ ਅਲੱਗ ਨੇ। ਪਰ ਇਹੀ ਮਨ ਜੇ ਇਸ ਹੱਟ ਦੇ ਉੱਤੇ ਆਪਣੇ ਸਵਾਸ ਖਰਚ ਕਰਦੇ, ਇਹ ਤਿੰਨ ਹੱਟਾਂ ਜਿਹੜੀਆਂ ਨੇ ਨਾ ਪਿਆਰਿਓ, ਇਹ ਨੇ ਕਾਲ ਦੀਆਂ ਹੱਟਾਂ। ਇਸ ਹੱਟ ਦੇ ਉੱਤੇ ਪਰਮੇਸ਼ਰ ਬੈਠਾ ਆਪ, ਜਿਹਨੂੰ ਮਹਾਰਾਜ ਦੀ ਬਾਣੀ ਦਾ ਆਪਾਂ ਸ਼ਬਦ ਪੜ੍ਹਦੇ ਹਾਂ, ਹਰ ਮੰਦਰ ਹਰ ਕਾ ਹਾਟ ਹੈ, ਰੱਖਿਆ ਸ਼ਬਦ ਸਵਾਰ। ਇਹਦੇ ਹੱਟ ਦੇ ਉੱਤੇ ਪਰਮੇਸ਼ਰ ਬੈਠਾ ਤੇ ਮਹਾਰਾਜ ਕਹਿੰਦੇ ਇਸ ਹੱਟ ਤੋਂ ਸਾਨੂੰ ਕੀ ਮਿਲੇਗਾ? ਮਹਾਰਾਜ ਕਹਿੰਦੇ ਆ ਤਿਸ ਵਿੱਚ ਸਬਦਾ ਏਕ ਨਾਮ ਗੁਰਮੁਖ ਲੈਣ ਸਵਾਰ। ਜਿਹੜਾ ਇਹ ਮਨ ਆ, ਗੁਰਮੁਖ ਮਨ ਹੈ ਜਿਹੜਾ, ਅਭਿਆਸ ਕਰਕੇ ਜੇ ਇਸ ਹੱਟ ਦੇ ਉੱਤੇ ਆਪਣੇ ਸਵਾਸ ਖਰਚ ਕਰਨੇ ਸ਼ੁਰੂ ਕਰ ਦੇ ਤੇ ਇੱਥੋਂ ਇਹਨੂੰ ਫਿਰ ਨਾਮ ਦਾ ਖਜ਼ਾਨਾ ਮਿਲੇਗਾ ਜਿਹੜਾ ਇਹਨੂੰ ਮੁਕਤ ਕਰ ਦੇਗਾ। ਜੇ ਇਹਨਾਂ ਹੱਟਾਂ ਦੇ ਉੱਤੇ ਆਪਣੇ ਸਵਾਸ ਖਰਚ ਕਰਦਾ ਤੇ ਮਹਾਰਾਜ ਕਹਿੰਦੇ ਆ ਇਹਨਾਂ ਹੱਟਾਂ ਦੇ ਉੱਤੇ ਇਹਨੂੰ ਮੁਕਤੀ ਨਹੀਂ ਮਿਲੇਗੀ, ਇਹਨੂੰ ਦੁਬਾਰਾ ਫੇਰ ਜਨਮ ਮਿਲੇਗਾ। ਜਿਹਨੂੰ ਆਪਾਂ ਸ਼ਬਦ ਪੜ੍ਹਦੇ ਹਾਂ ਬਾਣੀ ਦੇ ਵਿੱਚ, ਮਨਮੁਖਾਂ ਨੂੰ ਫੇਰ ਜਨਮ ਹੈ ਨਾਨਕ ਹਰ ਭਇਓ, ਕਿਉਂਕਿ ਇੱਥੇ ਹੈ ਹੀ ਜਨਮ ਹੈ। ਇਹ ਸਾਰਾ ਗੇੜ ਜਿਹੜਾ, ਇਹ ਸਾਰਾ ਭਵਸਾਗਰ ਜਿਹੜਾ, ਇਹ ਜਨਮ ਮਰਨ ਦਾ ਗੇੜ ਹੈ। ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ਼ ਲੰਮੇ। ਸੋ ਜੇ ਇਹਨਾਂ ਦੇ ਵਿੱਚੋਂ ਤੁਸੀਂ ਬਾਹਰ ਨਿਕਲਣਾ ਹੈ, ਤੁਹਾਡੇ ਕੋਲ ਇੱਧਰ ਉੱਧਰ ਕੋਈ ਰਸਤਾ ਨਹੀਂ ਹੈ, ਤੁਹਾਨੂੰ ਇਸ ਰਸਤੇ ਤੇ ਚੱਲਣਾ ਪਏਗਾ। ਇਸ ਰਸਤੇ ਤੇ ਚੱਲਣ ਵਾਸਤੇ ਸਾਡੇ ਕੋਲ ਇੱਕੋ ਆਪਸ਼ਨ ਹੈ, ਧਿਆਨ ਮਾਰਗ, ਧਿਆਨ ਦੀ ਭਗਤੀ ਹੈ। ਬਿਲਕੁਲ ਸਾਹਮਣੇ, ਨਾ ਇੱਧਰ ਦਾ ਧਿਆਨ ਲੱਗਣਾ, ਨਾ ਇੱਧਰ ਦਾ ਧਿਆਨ ਲੱਗਣਾ, ਸਿੱਧਾ ਸਾਡੇ ਮਨ ਨੇ ਪਰਮੇਸ਼ਰ ਜਾਣਾ ਕਿੱਥੇ ਹੈ? ਉੱਪਰ ਉੱਚੀ ਥਾਂ ਦੇ ਉੱਤੇ। ਇੱਥੋਂ ਵੀ ਜੇ ਤੁਸੀਂ ਦੇਖੋਗੇ ਨਾ, ਇਹ ਚੀਜ਼ਾਂ ਪਿਆਰਿਓ ਗੁਪਤ ਵਰਤਦੀਆਂ ਨੇ। ਜਦੋਂ ਆਪਾਂ ਅਭਿਆਸ ਕਰਾਂਗੇ, ਪ੍ਰੈਕਟੀਕਲ ਕਰਾਂਗੇ, ਫਿਰ ਇਹ ਪ੍ਰਤੱਖ ਸਾਨੂੰ ਦਿਖੇਗਾ ਵੀ। ਇਹ ਜੋ ਆਪਾਂ ਇੱਦਾਂ ਦੇਖਾਂਗੇ ਤਾਂ ਸਾਨੂੰ ਕੁਛ ਨਹੀਂ ਦਿਖਣਾ। ਜਦੋਂ ਆਪਾਂ ਅਭਿਆਸ ਕਰਾਂਗੇ, ਪ੍ਰੈਕਟੀਕਲ ਕਰਕੇ ਦੇਖਾਂਗੇ ਤਾਂ ਸਾਨੂੰ ਪ੍ਰਤੱਖ ਉੱਚੇ ਥਾਂ ਦੇ ਉੱਤੇ ਪ੍ਰਕਾਸ਼ ਰੂਪ ਦੇ ਵਿੱਚ ਪ੍ਰਮਾਤਮਾ ਦੇ ਦਰਸ਼ਨ ਹੋਣਗੇ। ਇਹੀ ਮਾਲਕ ਨੇ ਸਾਨੂੰ ਰਸਤਾ ਦਿਖਾਇਆ ਗੁਰੂ ਅਰਜਨ ਦੇਵ ਪਾਤਸ਼ਾਹ ਨੇ। ਇਹ ਰਸਤਾ ਕਿਹੜਾ ਆ? ਜਦੋਂ ਆਪਾਂ ਗਿਆਨ ਲਵਾਂਗੇ। ਉਹ ਗਿਆਨ ਸਾਨੂੰ ਗੁਰਬਾਣੀ ਦੇ ਵਿੱਚ ਦਿੱਤਾ ਹੋਇਆ ਹੈ। ਜਿਨ੍ਹਾਂ ਨੇ ਗੁਰਬਾਣੀ ਦੇ ਗਿਆਨ ਨੂੰ ਕਮਾਇਆ ਹੋਇਆ, ਉਹ ਸਾਨੂੰ ਇਹ ਗਿਆਨ ਬਖਸ਼ਿਸ਼ ਕਰਦੇ ਆ ਇਸ ਮਾਰਗ ਦੇ ਉੱਤੇ ਚੱਲਣ ਦਾ। ਜਦੋਂ ਆਪਾਂ ਅਭਿਆਸ ਕਰਕੇ ਇਸ ਮਾਰਗ ਦੇ ਉੱਤੇ ਚੱਲਾਂਗੇ, ਪ੍ਰੈਕਟੀਕਲ ਕਰਾਂਗੇ, ਇਹ ਤਿੰਨਾਂ ਦੇ ਜੰਜਾਲ ਚੋਂ ਸਾਡਾ ਮਨ ਬਾਹਰ ਆ ਜਾਊਗਾ। ਇੱਥੇ ਜਿਉਂ ਹੀ ਸਾਡਾ ਮਨ ਚਲਾ ਗਿਆ, ਇਹ ਭਵਸਾਗਰ ਤੋਂ ਬਾਹਰ ਨਿਕਲ ਜਾਏਗਾ।
ਹੁਣ ਇਸ ਮਨ ਨੂੰ ਵਿਚਰਨਾ ਤੇ ਪੈਣਾ ਆ ਜਿੰਨਾ ਚਿਰ ਇਹਦੇ ਕੋਲ ਸਵਾਸ ਹੈ। ਜਿਉਂ ਹੀ ਮਨ ਇਹਦੇ ਨਾਲ ਸਾਂਝ ਪਾ ਲੈਂਦਾ ਹੈ, ਇਹ ਜਿੰਨਾ ਵੀ ਇਹਦਾ ਭਵ ਸਾਗਰ ਹੈ, ਇਹ ਬਣ ਜਾਂਦਾ ਅੰਮ੍ਰਿਤ ਸਰੋਵਰ। ਜਿਵੇਂ ਆਪਾਂ ਬਾਣੀ 'ਚ ਇੱਕ ਸ਼ਬਦ ਪੜ੍ਹਦੇ ਹਾਂ ਵੀ ਜਗ ਰਚਨਾ ਸਭ ਝੂਠ ਹੈ ਜਾਣ ਲਿਓ ਰੇ ਮੀਤ, ਵੀ ਜਿੰਨੀ ਵੀ ਰਚਨਾ ਪਰਮੇਸ਼ਰ ਨੇ ਬਣਾਈ ਹੋਈ ਹੈ ਇਹ ਝੂਠ ਹੈ। ਦੂਜਾ ਆਪਾਂ ਬਾਣੀ ਦੇ ਵਿੱਚ ਫਿਰ ਸ਼ਬਦ ਪੜ੍ਹਦੇ ਹਾਂ, ਇਹ ਵਿਸ ਸੰਸਾਰ ਜੋ ਤੁਮ ਦੇਖਦੇ ਹਰ ਕਾ ਰੂਪ ਹੈ ਹਰ ਰੂਪ ਨਦਰੀ ਆਇਆ। ਜਿਹਨੂੰ ਆਪਾਂ ਫਿਰ ਇੱਕ ਬਾਣੀ ਸ਼ਬਦ ਪੜ੍ਹਦੇ, ਇਹ ਜਗ ਸੱਚੇ ਕੀ ਹੈ ਕੋਠੜੀ ਸੱਚੇ ਕਾ ਵਿੱਚ ਵਾਸ। ਸੱਚੇ ਦੀ ਕੋਠੜੀ ਇਹ ਉਹਨਾਂ ਦੇ ਵਾਸਤੇ ਬਣਦੀ ਹੈ ਜਿਹੜੇ ਇਸ ਸੱਚ ਦੇ ਨਾਲ ਆਪਣੀ ਸਾਂਝ ਪਾ ਲੈਂਦੇ ਆ। ਜਿੰਨਾ ਚਿਰ ਤੱਕ ਸਾਨੂੰ ਇਸ ਰਸਤੇ ਦਾ ਭੇਤ ਨਹੀਂ ਹੈ, ਇਹਨੂੰ ਨਹੀਂ ਆਪਾਂ ਦੇਖਿਆ, ਇਹਦੇ ਨਾਲ ਮਿਲਾਪ ਨਹੀਂ ਕੀਤਾ, ਇਹਨਾਂ ਤਿੰਨਾਂ ਹੱਟਾਂ ਦੇ ਵਿੱਚ ਆਪਾਂ ਵਿਚਰਦੇ ਪਏ ਆ, ਓਨਾ ਚਿਰ ਵਾਸਤੇ ਸਾਡੇ ਵਾਸਤੇ ਇਹ ਸੰਸਾਰ ਇੱਕ ਝੂਠ ਹੈ, ਤਮਾਸ਼ਾ ਆ, ਕੁਝ ਵੀ ਨਹੀਂ ਹੈ। ਪਰ ਇਹੀ ਜਿਹੜਾ ਮਨ ਆ, ਜਦੋਂ ਇਹਦੀ ਪਹਿਚਾਣ ਕਰ ਲੈਂਦਾ ਹੈ, ਇਹਦੇ ਨਾਲ ਆਪਣੀ ਸਾਂਝ ਪਾ ਲੈਂਦਾ ਹੈ, ਇਹ ਮਨ ਪ੍ਰਵਾਨ ਹੋ ਜਾਂਦਾ ਹੈ, ਜੋਤ ਸਰੂਪ ਹੋ ਜਾਂਦਾ ਹੈ, ਫਿਰ ਆ ਜਿੰਨਾ ਵੀ ਇਹ ਸੰਸਾਰ ਇਹਦੇ ਵਾਸਤੇ ਪਰਮੇਸ਼ਰ ਦਾ ਰੂਪ ਹੀ ਬਣ ਜਾਂਦਾ ਹੈ। ਇਹ ਭਵ ਸਾਗਰ ਵੀ ਇਹਦੇ ਵਾਸਤੇ ਅੰਮ੍ਰਿਤ ਸਰੋਵਰ ਹੀ ਬਣ ਜਾਂਦਾ ਹੈ। ਇਸ ਕਰਕੇ ਪਿਆਰਿਓ, ਇਹ ਸਾਡੀ ਧਰਮਖੰਡ ਦੀ ਅਵਸਥਾ ਹੈ ਸਾਰੀ। ਇੱਥੋਂ ਆਪਾਂ ਗਿਆਨ ਲੈਣਾ ਹੁੰਦਾ ਹੈ, ਗਿਆਨ ਖੰਡ, ਜਿਹੜੇ ਗਿਆਨ ਦੇ ਦੁਆਰਾ ਆਪਾਂ ਮਾਲਕ ਨਾਲ ਮਿਲਾਪ ਕਰਨਾ ਆ। ਫਿਰ ਇਸ ਤੇ ਅੱਗੇ ਸਰਮਖੰਡ ਦੀ ਅਵਸਥਾ ਹੁੰਦੀ ਹੈ, ਜਿੱਥੇ ਮਨ ਸਾਡੇ ਮਾਲਕ ਜਿਹੜਾ ਹੈ ਸਾਡੇ ਮਨ ਦੀ ਘਾੜਤ ਘੜਦਾ ਆ। ਇਸ ਤੋਂ ਜਦੋਂ ਸਾਡਾ ਮਨ ਘਾੜਤ ਘੜ ਕੇ ਇੱਥੇ ਤੱਕ ਪਹੁੰਚ ਜਾਂਦਾ ਹੈ, ਇੱਥੇ ਫਿਰ ਕਰਮਖੰਡ ਤੇ ਸੱਚਖੰਡ ਦੀ ਅਵਸਥਾ ਜਾ ਕੇ ਬਣਦੀ ਹੈ। ਇਹ ਪੰਜ ਖੰਡਾਂ ਦਾ ਗਿਆਨ ਵੀ ਸਾਨੂੰ ਇਹਦੇ ਵਿੱਚ ਮਹਾਰਾਜ ਨੇ ਬਖਸ਼ਿਸ਼ ਕੀਤਾ ਹੋਇਆ ਹੈ। ਸੋ ਇਸ ਕਰਕੇ ਇਹ ਪ੍ਰੈਕਟੀਕਲੀ ਗਿਆਨ ਹੈ ਪਿਆਰਿਓ, ਬਹੁਤ ਡੂੰਘਾ ਗਿਆਨ ਹੈ। ਇੱਥੇ ਹੀ ਸਾਹਮਣੇ ਪਰਮੇਸ਼ਰ ਹੈ, ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ ਧਰਮਰਾਜ ਵੀ ਹੈ, ਜਿਹੜਾ ਆਪਾਂ ਬਾਣੀ ਸ਼ਬਦ ਪੜ੍ਹਦੇ ਹਾਂ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਸਾਡੀਆਂ ਚੰਗਿਆਈਆਂ ਤੇ ਬੁਰਾਈਆਂ ਨੂੰ ਸਾਹਮਣੇ ਬੈਠ ਕੇ ਉਹ ਵਿਚਾਰਦਾ, ਸਾਨੂੰ ਦੇਖਦਾ ਆ। ਸੋ ਇਸ ਕਰਕੇ ਇਹ ਗਿਆਨ ਲੈ ਕੇ ਆਪਾਂ ਪ੍ਰੈਕਟੀਕਲ ਕਰਕੇ ਇਸ ਰਸਤੇ ਦੀ ਪਹਿਚਾਣ ਕਰਕੇ ਅਕਾਲ ਤਖਤ ਦੇ ਰਸਤੇ ਤੇ ਜਾ ਕੇ ਪਰਮੇਸ਼ਰ ਨਾਲ ਮਿਲਾਪ ਕਰਨਾ ਹੁੰਦਾ ਹੈ। ਸੋ ਇਸ ਕਰਕੇ ਸਾਡੇ ਕੋਲ ਇੱਕੋ ਇੱਕ ਮਹਾਰਾਜ ਨੇ ਰਸਤਾ ਬਖਸ਼ਿਸ਼ ਕੀਤਾ ਹੈ। ਸੋ ਇਹ ਗਿਆਨ ਜਿੰਨਾ ਮਰਜ਼ੀ ਆਪਾਂ ਇਹਨੂੰ ਬਰੀਕੀ ਦੇ ਵਿੱਚ ਜਾ ਲਈਏ, ਪਰ ਆਪਾਂ ਕੋਸ਼ਿਸ਼ ਕੀਤੀ ਹੈ ਵੀ ਚਲੋ ਅੱਜ ਥੋੜ੍ਹਾ ਜਿਹਾ ਤੁਹਾਨੂੰ, ਕਿਉਂਕਿ ਅਕਸਰ ਹੀ ਆਪਾਂ ਇੱਥੇ ਜਾਂਦੇ ਵੀ ਆ, ਜਾ ਕੇ ਨਮਸਕਾਰ ਕਰਦੇ ਆ। ਸੋ ਜਦੋਂ ਵੀ ਤੁਸੀਂ ਜਾਓ ਇਹਨਾਂ ਨੂੰ ਸਮਝਿਆ ਕਰੋ ਕਿ ਕਿਵੇਂ ਸਾਨੂੰ ਮਹਾਰਾਜ ਨੇ ਗਿਆਨ ਬਖਸ਼ਿਸ਼ ਕੀਤਾ। ਜੇ ਚਾਹੁੰਦੇ ਤੇ ਹੋਰ ਵੀ ਰਸਤੇ ਸਾਨੂੰ ਬਾਹਰ ਕੱਢ ਸਕਦੇ ਸੀ, ਪਰ ਉਹਨਾਂ ਨੇ ਇੱਕੋ ਹੀ ਰਸਤਾ ਦੱਸਿਆ ਵੀ ਭਾਈ ਇੱਕ ਅਕਾਲ ਤਖਤ ਦਾ ਹੀ ਰਸਤਾ ਆ ਜਿੱਧਰੋਂ ਤੂੰ ਨਿਕਲ ਸਕਦਾ ਆ। ਸੋ ਸਾਡੇ ਮਨ ਨੂੰ ਇਹ ਗੱਲ ਸਮਝਾਤੀ ਹੈ ਕਿ ਸਿਵਾਏ ਪਰਮਾਤਮਾ ਤੋਂ ਤੈਨੂੰ ਹੋਰ ਕੋਈ ਵੀ ਇਸ ਜਾਲ ਚੋਂ ਬਾਹਰ ਨਹੀਂ ਕੱਢ ਸਕਦਾ। ਜੇ ਨਿਕਲਣਾ ਚਾਹੁੰਦਾ ਤੇ ਇਹੀ ਇੱਕ ਰਸਤਾ ਆ ਜਿਹੜਾ ਤੈਨੂੰ ਇੱਥੋਂ ਬਾਹਰ ਕੱਢ ਸਕਦਾ ਆ। ਸੋ ਕਿਵੇਂ ਪ੍ਰੈਕਟੀਕਲ ਕਰਨਾ ਹੈ, ਕਿਵੇਂ ਇਹ ਅਭਿਆਸ ਕਰਨਾ ਆ, ਆਪਾਂ ਸਮਝ ਸਕਦੇ ਹਾਂ, ਆਪਾਂ ਵਿਚਾਰ ਸਕਦੇ ਹਾਂ। ਵਿਚਾਰ ਕਰਕੇ ਤੁਸੀਂ ਮਾਲਕ ਨਾਲ ਮਿਲਾਪ ਕਰ ਸਕਦੇ ਹੋ। ਧਿਆਨ ਮਾਰਗ ਦੇ ਉੱਤੇ ਆਪਾਂ ਅੱਗੇ ਵੀ ਵੀਡੀਓ ਬਣਾਈਆਂ ਹੋਈਆਂ ਨੇ। ਹੋਰ ਜਿਹੜੇ ਨਵੇਂ ਜੀਵ ਆ, ਨੰਬਰ ਤੁਹਾਨੂੰ ਸ਼ੋਅ ਹੁੰਦੇ ਪਏ, ਉਸ ਤੇ ਮੈਸੇਜ ਕਰਕੇ ਤੁਸੀਂ ਸਮਝ ਸਕਦੇ ਹੋ। ਸੋ ਇੱਥੇ ਸਮਾਪਤੀ ਕਰਦੇ, ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ, ਆਪ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।